ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕਿ ਕੱਲ ਚੌਦਾਂ ਫਰਵਰੀ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਤੇ ਜੋ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਾਂਗੇ ਫੌਜੀ ਕਪੂਰ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਤਾਲੀ ਇਕਤਾਲੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਖਡੂਰ ਸਾਹਿਬ ਤੇ ਘੁਮਾਣਾ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਘੁਮਾਣਾ ਦੇ ਨੰਬਰ ਰਹੇ ਸਾਢੇ ਤੇਈ ਤੇ ਖਡੂਰ ਸਾਹਿਬ ਦੇ ਨੰਬਰ ਰਹੇ ਸੈਂਤੀ। ਇਹਦੇ ਵਿੱਚੋਂ ਖਡੂਰ ਸਾਹਿਬ ਫਸਟ ਤੇ ਘੁਮਾਣਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਸਿੰਮੂ ਕੰਗ, ਕੱਲੇ ਪਿੰਡ ਵਾਲਾ, ਤੇਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲਏ ਤੇ ਇੱਥੇ ਬੈਸਟ ਜਾਫੀ ਬਣੇਗਾ ਗੁਰਦਿੱਤ ਕਿਸ਼ਨਗੜੀਆ, ਬਾਰਾਂ ਟੱਚ ਲੈ ਕੇ ਪੰਜ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਪੰਡੋਰੀ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਗੁਰਮਾ ਤੇ ਤਲਵੰਡੀ ਰਾਏ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਤਲਵੰਡੀ ਰਾਏ ਦੇ ਨੰਬਰ ਰਹੇ ਪੰਦਰਾਂ ਤੇ ਗੁਰਮਾ ਦੇ ਨੰਬਰ ਰਹੇ ਸਾਢੇ ਉੱਨੀ। ਇਹਦੇ ਵਿੱਚੋਂ ਗੁਰਮਾ ਫਸਟ ਤੇ ਤਲਵੰਡੀ ਰਾਏ ਸੈਕੰਡ। ਤੇ ਇੱਥੇ ਬੈਸਟਾਂ ਦਾ ਕੋਈ ਰੌਲਾ ਪੈ ਗਿਆ ਸੀਗਾ ਆਪਸ ਵਿੱਚ ਟੀਮਾਂ ਦਾ, ਤੇ ਬਾਕੀ ਮੁੜ ਕੇ ਲੈਬ 'ਤੇ ਤਾਂ ਕੁਝ ਪਤਾ ਨਹੀਂ ਚੱਲਿਆ, ਤੇ ਲੈਬ ਵਾਲੇ ਨੂੰ ਮੁੜ ਕੇ ਫੋਨ ਲਾ ਕੇ ਪੁੱਛਿਆ ਸੀ। ਜੋ ਵੀ ਉਹ ਤੋਂ ਜਾਣਕਾਰੀ ਮਿਲੀ ਹੈਗੀ, ਉਹਦੇ ਹਿਸਾਬ ਨਾਲ ਬੈਸਟ ਰੇਡਰ ਬਣੇਗਾ ਤੇਜੀ ਕੈਂਟ ਤੇ ਬੈਸਟ ਜਾਫੀ ਬਣੇਗਾ ਆਮਣਾ ਗੁਰਮਾ ਵਾਲਾ। ਉੱਥੇ ਦੋ ਮੋਟਰਸਾਈਕਲਾਂ ਦੀ ਥਾਂ ਤਿੰਨ ਮੋਟਰਸਾਈਕਲ ਦੇਣੇ ਪੈ ਗਏ ਕਮੇਟੀ ਨੂੰ, ਦੋ ਮੋਟਰਸਾਈਕਲ ਜਿੱਤੀ ਵੀ ਟੀਮ ਨੂੰ ਤੇ ਇੱਕ ਮੋਟਰਸਾਈਕਲ ਹਾਰੀ ਵੀ ਟੀਮ ਨੂੰ, ਕਿਉਂਕਿ ਉਸ ਰੌਲੇ ਦਾ ਕੁਝ ਨਿਬੜਿਆ ਨਹੀਂ ਸੀਗਾ, ਬੈਸਟਾਂ ਦਾ ਰੌਲਾ ਸੀਗਾ। ਤੇ ਇਹ ਜਾਣਕਾਰੀ ਆਪਾਂ ਨੂੰ ਸਾਰੀ ਲੈਬ ਵਾਲੇ ਵੀਰਾਂ ਕੋਲੋਂ ਮਿਲੀ ਹੈਗੀ ਇੰਨੀ ਕੁ। ਹਾਂਜੀ, ਅੱਗੇ ਗੱਲ ਕਰਦੇ ਹਾਂ ਸਾਧਪੁਰਾ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਲੇਤੜਾ ਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ। ਬੇ ਆਫ ਪਲਾਂਟੀ ਨਿਊਜ਼ੀਲੈਂਡ ਦੇ ਨੰਬਰ ਰਹੇ ਬੱਤੀ ਤੇ ਲੇਤੜਾ ਦੇ ਨੰਬਰ ਰਹੇ ਸਾਢੇ ਅਠਾਈ। ਇਹਦੇ ਵਿੱਚੋਂ ਲੇਤੜਾ ਸੈਕੰਡ ਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਗੱਬਰ ਤੇ ਬੂਟਾ ਕੁੱਦਾ, ਦੋਨਾਂ ਨੇ ਗਿਆਰਾਂ ਗਿਆਰਾਂ ਕਬੱਡੀਆਂ ਪਾ ਕੇ ਅੱਠ ਅੱਠ ਨੰਬਰ ਲਏ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣੇ ਗਏ। ਤੇ ਬੈਸਟ ਜਾਫੀ ਬਣੇਗਾ ਬੁੱਗਾ ਮੱਲੰਗਾ, ਤੇਰਾਂ ਟੱਚ ਲੈ ਕੇ ਛੇ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਬੜੌਦਾ ਜੀਂਦ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਜੋ ਕਿ ਹਰਿਆਣੇ ਦੇ ਵਿੱਚ ਕਰਵਾਇਆ ਗਿਆ ਸੀ। ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਫਰਮਾਣਾ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਬਾਹੂ ਅਕਬਰਪੁਰ ਦੇ ਨੰਬਰ ਰਹੇ ਪੈਂਤੀ ਤੇ ਫਰਮਾਣਾ ਦੇ ਨੰਬਰ ਰਹੇ ਚੌਂਤੀ। ਇਸ ਦੇ ਵਿੱਚੋਂ ਫਰਮਾਣਾ ਸੈਕਿੰਡ ਤੇ ਬਾਹੂ ਅਕਬਰਪੁਰ ਫਸਟ। ਤੇ ਇੱਥੋਂ ਬੈਸਟ ਜਾਫੀ ਬਣਿਆ ਮਨੀਸ਼ ਬਾਹੂ ਅਕਬਰਪੁਰ, ਸਤਾਰਾਂ ਟੱਚ ਲੈ ਕੇ ਦੋ ਜੱਫੇ ਲਾਏ ਤੇ ਬੈਸਟ ਰੇਡਰ ਦੋਨੇ ਟੀਮਾਂ ਦੇ ਬਣੇ ਆਗੇ। ਚਾਰੇ ਰੇਡਰ ਸਤਾਰਾਂ ਸਤਾਰਾਂ ਕਬੱਡੀਆਂ ਪਾ ਕੇ ਸੋਲਾਂ ਸੋਲਾਂ ਨੰਬਰ ਲਏ ਤੇ। ਹਾਂਜੀ, ਅੱਗੇ ਗੱਲ ਕਰਦੇ ਹਾਂਗੇ ਟਾਂਡਾ ਰਾਮ ਸਹਾਇਕ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਇੱਥੇ ਮੇਜਰ ਲੀਗ ਦੇ ਮੈਚ ਕਰਵਾਏ ਗਏ ਸਨ। ਇੱਥੇ ਪਹਿਲਾ ਇਨਾਮ ਢਾਈ ਲੱਖ ਤੇ ਦੂਜਾ ਇਨਾਮ ਦੋ ਲੱਖ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਕ ਇੱਕ ਲੱਖ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਸ਼ਾਹਕੋਟ ਤੇ ਬੇ ਆਫ ਪਲੰਟੀ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ। ਬੇ ਆਫ ਪਲੰਟੀ ਨਿਊਜ਼ੀਲੈਂਡ ਦੇ ਨੰਬਰ ਰਹੇ ਬੱਤੀ ਤੇ ਸ਼ਾਹਕੋਟ ਦੇ ਨੰਬਰ ਰਹੇ ਸਾਢੇ ਅਠੱਤੀ। ਇਹਦੇ ਵਿੱਚੋਂ ਸ਼ਾਹਕੋਟ ਫਸਟ ਤੇ ਬੇ ਆਫ ਪਲੰਟੀ ਨਿਊਜ਼ੀਲੈਂਡ ਸੈਕੰਡ। ਇੱਥੋਂ ਬੈਸਟ ਰੇਡਰ ਬਣਿਆਗਾ ਨਬੂ ਚੀਮੇ ਵਾਲਾ, ਪੰਦਰਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਰਵੀ ਸਾਹੂਕੇ ਵਾਲਾ, ਬਾਰਾਂ ਟੱਚ ਲੈ ਕੇ ਚਾਰ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਕਢਾਣੀ ਕਲਾਂ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਕਢਾਣੀ ਕਲਾਂ ਤੇ ਸ਼ਕਰਪੁਰ ਪਲੱਸ ਸਰਹਾਲਾ ਰਣੂਆਂ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸਰਹਾਲਾ ਰਣੂਆਂ ਦੇ ਨੰਬਰ ਰਹੇ ਛੱਤੀ ਤੇ ਕਢਾਣੀ ਕਲਾਂ ਦੇ ਨੰਬਰ ਰਹੇ ਸਾਢੇ ਉਨੱਤੀ। ਇਹਦੇ ਵਿੱਚੋਂ ਸਰਹਾਲਾ ਰਣੂਆਂ ਫਸਟ ਤੇ ਕਢਾਣੀ ਕਲਾਂ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਰਵੀ ਬੁਰਜ ਲਟਾਂ ਵਾਲਾ, ਤੇਰਾਂ ਕਬੱਡੀਆਂ ਪਾ ਕੇ ਗਿਆਰਾਂ ਨੰਬਰ ਲਏ ਤੇ ਬੈਸਟ ਜਾਫੀ ਬਣੇਗਾ ਇੰਦਰਜੀਤ ਕਲਸੀਆਂ ਵਾਲਾ, ਗਿਆਰਾਂ ਟੱਚ ਲੈ ਕੇ ਪੰਜ ਜੱਫੇ ਲਾਏ। ਹਾਂਜੀ, ਇਹ ਸੀ ਵੀਡੀਓ ਚੌਦਾਂ ਫਰਵਰੀ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।